ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਅੱਜ ਤੋਂ ਲਗਭਗ ਤਿੰਨ ਮਹੀਨੇ ਪਹਿਲਾਂ ਚਲਾਈ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਉਹਦੇ 'ਚ ਲੋਕ ਲਹਿਰ ਬਣ ਗਈ ਆ, ਲੋਕ ਵੀ ਸਾਥ ਦੇ ਰਹੇ ਆ। ਤੇ ਦਾਸ ਦੇ ਕੋਲ ਜੇਲ੍ਹ ਤੇ ਨਾਲ ਟਰਾਂਸਪੋਰਟ ਮਹਿਕਮਾ ਹੈ। ਜੇਲ੍ਹਾਂ ਦੇ ਵਿੱਚ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਛੱਤੀ ਹਜ਼ਾਰ ਦੇ ਕਰੀਬ ਕੈਦੀ ਤੇ ਕੈਦਣਾ ਸੀ।
ਜੀ ਜੀ।
ਅੱਜ ਛਿਆਲੀ ਹਜ਼ਾਰ ਦੇ ਲਗਭਗ, ਜਿਹੜੇ ਕਿ ਅੱਠ ਤੋਂ ਦਸ ਹਜ਼ਾਰ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਹੋਏ, ਜਿਹਦੇ 'ਚ ਵੱਡੀ ਵੱਡੀ ਰਿਕਵਰੀ ਹੋਈ ਆ। ਜਿਵੇਂ ਹੁਣ ਕੱਲ੍ਹ ਹੀ ਜਿਹੜੀ ਇਹ ਝਬਾਲ ਤੋਂ ਬੰਦਾ ਫੜਿਆ ਗਿਆ, ਪੰਜ ਕਿਲੋ ਹੈਰੋਇਨ ਉਹ ਤੋਂ ਬਰਾਮਦ ਹੋਈ, ਉਹਦੇ ਬਾਅਦ ਅੱਸੀ ਕਿਲੋ ਜਿਹਦੇ ਤੋਂ ਪਿੱਛੋਂ ਇਹ ਲੈ ਕੇ ਆਇਆ ਉਹਦੇ ਤੋਂ ਬਰਾਮਦ ਹੋਈ ਆ। ਇਸੇ ਤਰ੍ਹਾਂ ਹੀ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਖੇਤਰਾਂ 'ਚ, ਜਿੱਥੇ ਜਿੱਥੇ ਵੀ ਕਿਸ ਤੇ ਐਨ ਡੀ ਪੀ ਐਸ ਦੇ, ਹੈਰੋਇਨ ਸਮੈਕ ਦੇ, ਚਿੱਟੇ ਦੇ ਜ਼ਿਆਦਾ ਕੇਸ ਦਰਜ ਆ, ਉਹਨਾਂ ਲੋਕਾਂ ਦੇ ਘਰ ਵੀ ਢਾਏ ਜਾ ਰਹੇ ਆ। ਤੇ ਲੋਕਾਂ ਨੂੰ ਇਹੋ ਹੀ ਅਪੀਲ ਕੀਤੀ ਆ ਕਿ ਤੁਸੀਂ ਸਾਰੇ ਸਾਥ ਦਿਓ। ਜਿਵੇਂ ਅੱਤਵਾਦ ਖਤਮ ਕੀਤਾ, ਲੋਕ ਲਹਿਰ ਬਣੀ ਸੀ ਤੇ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਅੱਤਵਾਦ ਖਤਮ ਹੋ ਗਿਆ ਸੀ, ਉਸੇ ਤਰ੍ਹਾਂ ਹੀ ਇਹਨੂੰ ਵੀ ਆਪਾਂ ਲੋਕ ਲਹਿਰ ਬਣਾਉਣਾ। ਸਰਕਾਰ ਸਿੰਸੀਅਰ ਆ, ਪੁਲਿਸ ਵੀ ਪਰਚੇ ਕਰ ਰਹੀ ਹੈ ਜਿਹੜੇ ਲੋਕ ਨਸ਼ੇ ਵੇਚਦੇ ਆ। ਪੁਲਿਸ ਨੂੰ ਫ੍ਰੀ ਹੈਂਡ ਕੀਤਾ ਗਿਆ, ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਐਮਐਲਏ ਮੰਤਰੀਆਂ ਦੀ ਵਿੱਚ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੁੰਦੀ ਸੀ। ਜੇ ਕੋਈ ਫੜਿਆ ਜਾਣਾ, ਉਹਦੇ ਪਿੱਛੇ ਪਹਿਲਾਂ ਮੋਹਤਬਰਾਂ ਜਾਣਾ, ਮੋਹਤਬਰਾਂ ਨੂੰ ਗੱਲ ਬਣਨੀ, ਐਮਐਲਏ ਫੋਨ ਕਰਨਾ, ਐਮਐਲਏ ਤੋਂ ਨਾ ਬਣਨੀ, ਮੰਤਰੀ ਕਰਨਾ, ਜੇ ਮੰਤਰੀ ਤੋਂ ਨਾ ਬਣਨੀ ਤੇ ਮੁੱਖ ਮੰਤਰੀ ਤੱਕ ਅਪਰੋਚ ਹੋਣੀ। ਆਮ ਆਦਮੀ ਪਾਰਟੀ ਦੀ ਸਰਕਾਰ, ਨਾ ਸਾਡੇ ਕਿਸੇ ਮੋਹਤਬਰ ਨੇ ਸਿਫਾਰਿਸ਼ ਕੀਤੀ ਕਿਸੇ ਸਮਗਲਰ ਦੀ, ਨਾ ਕਿਸੇ ਸਾਡੇ ਸਰਪੰਚ ਨੇ, ਨਾ ਸਾਡੇ ਕਿਸੇ ਚੇਅਰਮੈਨ, ਨਾ ਸਾਡੇ ਐਮਐਲਏ, ਨਾ ਕਿਸੇ ਮੰਤਰੀ, ਨਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਸੇ ਸਮਗਲਰ ਦੀ ਪੁਸ਼ਤ ਪਨਾਹੀ ਕੀਤੀ ਆ। ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਨੂੰ ਚੇਤਾਵਨੀ ਆ, ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਕੇ ਪਾਕਿਸਤਾਨ ਚੱਲ ਜਾਣ, ਉੱਥੇ ਇਹ ਕੰਮ ਚੱਲਦਾ, ਇੱਥੇ ਇਹ ਕੰਮ ਨਹੀਂ ਚੱਲਣ ਦੇਣਾ। ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਕੰਮ ਕਰ ਰਹੀ ਆ। ਲੋਕਾਂ ਨੂੰ ਹੈਰੋਇਨ ਸਮੈਕ ਚਿੱਟਾ ਮੁਕਤ, ਨਸ਼ਾ ਮੁਕਤ ਪੰਜਾਬ ਦੇਵਾਂਗੇ ਤੇ ਲੋਕ ਵੀ ਇਹਦੇ 'ਚ ਸਾਥ ਦੇ ਰਹੇ ਆ। ਲੋਕਾਂ ਨੂੰ ਇਹੋ ਅਪੀਲ ਕਰੀਦੀ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ, ਉਹਦੇ 'ਚ ਸਾਨੂੰ ਪਤਾ ਸਾਡਾ ਮੋਤਬਰ ਨਹੀਂ ਕੋਈ ਵੀ ਇਹਨੂੰ ਜਾ ਕੇ ਸਿਫਾਰਸ਼ 'ਚ ਜਾਂ ਕੋਈ ਇਹਦੀ ਜ਼ਮਾਨਤ 'ਚ ਇਨਵੋਲਵ ਨਹੀਂ ਹੁੰਦਾ, ਪਰ ਜਿਹੜੇ ਕੋਈ ਰਵਾਇਤੀ ਪਾਰਟੀਆਂ ਦੇ, ਪੁਰਾਣੀਆਂ ਪਾਰਟੀਆਂ ਦੇ ਮੋਹਤਬਰ ਆ, ਉਹ ਜ਼ਮਾਨਤਾਂ ਦੇਣ ਤੁਰ ਪੈਂਦੇ ਆ ਜਾਂ ਨੰਬਰਦਾਰ ਗਵਾਹੀਆਂ ਪਾ ਕੇ ਜ਼ਮਾਨਤੀਏ ਬਣ ਜਾਂਦੇ ਆ। ਉਹਨਾਂ ਨੂੰ ਵੀ ਅਸੀਂ ਆਪਦੇ ਮੋਹਤਬਰਾਂ ਨੂੰ ਕਿਹਾ ਵੀ ਅਪੀਲ ਕਰੋ, ਜਿਹੜੇ ਸਮਗਲਰ ਨੇ ਕਿਸੇ ਦੇ ਸਕੇ ਨਹੀਂਗੇ। ਇਹਨਾਂ ਲੋਕਾਂ ਨੇ ਨਾ ਤੇ ਕਿਸੇ ਦੇ ਪੁੱਤ ਨੂੰ ਛੱਡਿਆ ਨਸ਼ੇ ਤੇ ਲਾਉਣ ਤੋਂ, ਨਾ ਇਹਨਾਂ ਨੇ ਕਿਸੇ ਦੇ ਪੁੱਤ ਨੂੰ ਮਾਰਨ ਤੋਂ ਕੋਈ ਕਸਰ ਛੱਡੀ ਆ। ਜਿਹੜੇ ਲੋਕਾਂ ਨੇ ਲੋਕਾਂ ਦੇ ਪੁੱਤਾਂ ਨੂੰ ਮਾਰ-ਮਾਰ ਕੇ ਨੋਟ ਕਮਾਏ ਆ, ਇਹ ਲੋਕ ਨਾ ਸਮਾਜ ਦੇ ਸਕੇ ਆ, ਨਾ ਕਿਸੇ ਲੀਡਰ ਦੇ ਸਕੇ ਆ, ਨਾ ਪੁਲਿਸ ਦੇ ਸਕੇ ਆ ਤੇ ਨਾ ਇਹ ਆਪਣੇ ਪਰਿਵਾਰ ਦੇ ਸਕੇ ਆ, ਕਿਉਂਕਿ ਜ਼ਹਿਰ ਨਾਲ ਕਮਾਇਆ ਪੈਸਾ ਜਿਹੜੇ ਪੁੱਤਾਂ ਧੀਆਂ ਤੇ ਲੱਗਣਾ, ਉਹਨਾਂ ਪੁੱਤਾਂ ਧੀਆਂ ਦਾ ਵੀ ਬੇੜਾ ਗਰਕ ਹੋਣਾ, ਉਹਨਾਂ ਵੀ ਕੋਈ ਲੰਮੀ ਉਮਰ ਨਹੀਂ ਹੰਢਾਉਣੀ। ਜਿਹਨੇ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਉਣਾ ਜਾਂ ਕਿਸੇ ਦੇ ਪੁੱਤ ਨੂੰ ਮਾਰਨਾ ਨਸ਼ੇ ਨਾਲ, ਉਹਦੇ ਪੁੱਤ ਨੇ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੰਘਾਉਣਾ, ਉਹਦੇ ਪੁੱਤ ਦੀ ਵੀ ਉਸੇ ਤਰ੍ਹਾਂ ਹੀ ਮੌਤ ਹੋਣੀ। ਪੱਟੀ ਹਲਕਾ ਅਸੀਂ ਇਹੋ ਜਿਹਾ ਹਲਕਾ ਬਣਾ ਦਾਂਗੇ। ਵੇਖੋ, ਜਦੋਂ ਸਰਕਾਰ ਚੰਗੀ ਹੋਵੇ, ਸਰਕਾਰ ਦਾ ਮੁੱਖ ਮੰਤਰੀ ਚੰਗਾ ਹੋਵੇ ਤੇ ਸਾਡੇ ਮੋਤਬਰ ਵੀ ਚੰਗੇ ਆ, ਸਾਡੇ ਸਰਪੰਚ ਵੀ ਚੰਗੇ ਆ, ਸਾਡੇ ਮੈਂਬਰ ਪੰਚਾਇਤ ਵੀ ਚੰਗੇ ਆ, ਸਾਡੇ ਸਾਰੇ ਆਗੂ ਚੰਗੇ ਆ। ਸਾਡੇ ਹਲਕੇ ਦਾ ਪਹਿਲਾ ਪਿੰਡ ਹੀ ਠੱਕਰਪੁਰਾ। ਠੱਕਰਪੁਰੇ ਦਾ ਸਕੂਲ ਐਲੀਮੈਂਟਰੀ, ਛੇ ਕਮਰੇ ਉੱਥੇ ਤੇ ਛੀਏ ਦੇ ਛੀਏ ਉੱਚ ਏਸੀ ਲੱਗੇ।
ਏਸੀਆਂ ਦੀ ਸ਼ੁਰੂਆਤ ਕਿੱਥੋਂ ਹੋਈ? ਦੋ ਤਿੰਨ ਏਸੀ ਸਾਡੇ ਸਰਪੰਚ ਨੇ ਲਵਾਤੇ ਆਪਦੀ ਨਿੱਜੀ ਕਮਾਈ ਚੋਂ, ਇਹ ਨਹੀਂ ਵੀ ਕੋਈ ਗ੍ਰਾਂਟ ਚੋਂ। ਉਹਦੇ ਵੱਲ ਵੇਖ ਕੇ ਜਿਹੜੇ ਪਿੰਡ ਦੇ ਚੰਗੇ ਬੰਦੇ ਸੀ, ਕੋਈ ਐਨ ਆਰ ਆਈ ਜਾਂ ਕੋਈ ਚੰਗੇ ਸਹਿੰਦੇ ਬੰਦੇ ਦੂਜੇ, ਉਹਨਾਂ ਲਵਾਤੇ ਤਿੰਨ, ਉਹ ਛੇ ਏਸੀ ਲੱਗ ਗਏ। ਉਹਨਾਂ ਅਹ, ਠੱਕਰਪੁਰੇ ਸਕੂਲ ਦੇ ਏਸੀਆਂ ਦੀ ਗੱਲ ਮੈਂ ਹਰ ਸਕੂਲੇ ਕਰਨੀ, ਉਹ ਸਾਡੇ ਸਰਪੰਚਾਂ ਨੇ ਅੱਗੇ ਆ ਕੇ ਏਸੀ ਲਵਾਏ। ਅੱਜ ਫੇਰ ਸਾਡੇ ਪੰਜ ਛੇ ਏਸੀ ਇੱਥੇ ਦਾਨ ਕਰਤੇ ਆ। ਸਾਡੇ ਚੰਦ ਆ, ਅਮਨ ਆ ਮੁੰਡਾ, ਸਾਡੇ ਮੈਂਬਰ ਪੰਚਾਇਤ ਨੇ, ਨਾਲ ਸਾਡਾ ਸਰਪੰਚ ਆ। ਕੋਸ਼ਿਸ਼ ਕਰਾਂਗੇ ਪੂਰੇ ਹਿੰਦੁਸਤਾਨ ਦਾ ਪਹਿਲਾ ਹਲਕਾ ਪੱਟੀ ਹੋਊਗਾ ਜਿਹਦੇ ਸਾਰੇ ਸਕੂਲ ਏਸੀ ਹੋਣਗੇ, ਸਰਕਾਰੀ ਸਕੂਲ, ਪ੍ਰਾਈਵੇਟ ਨਹੀਂ। ਪ੍ਰਾਈਵੇਟ ਮੈਨੂੰ ਉਮੀਦ ਆ ਅਜੇ ਤੱਕ ਏਸੀ ਨਹੀਂ ਹੋਏ, ਟੌਪ ਤੋਂ ਟੌਪ ਦਾ ਸਕੂਲ ਵੀ ਏਸੀ ਨਹੀਂ ਹੋਇਆ ਹੋਣਾ। ਹੋ ਸਕਦਾ ਕੁਝ ਕਮਰੇ ਉਹਨਾਂ ਦੇ ਏਸੀ ਹੋਣ, ਪਰ ਬਹੁਤੇ ਕਮਰੇ ਉਹਨਾਂ ਦੇ ਅਜੇ ਵੀ ਨੌਨ ਏਸੀ ਆ। ਪਰ ਪੱਟੀ ਹਲਕੇ ਦੇ ਸਾਰੇ ਸਰਕਾਰੀ ਸਕੂਲ ਏਸੀ ਹੋਣਗੇ ਤੇ ਬੱਚੇ ਮਾਣ ਨਾਲ ਆਪਦੇ ਸਕੂਲ ਨੂੰ ਕਹਿਣਗੇ ਵੀ ਮੇਰਾ ਸਕੂਲ ਪ੍ਰਾਈਵੇਟ ਸਕੂਲ ਨਾਲੋਂ ਵਧੀਆ ਸਕੂਲ, ਸੱਤ ਸਟਾਰ ਪੰਜ ਸਟਾਰ ਸਕੂਲ ਹੈ।
ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ, ਬੀਬੀਐਮਬੀ ਵੱਲੋਂ ਪਾਣੀ ਦੇ ਮਸਲੇ ਤੇ ਜਿਹੜਾ ਮਾਨ ਸਾਹਿਬ ਦਾ ਸਟੈਂਡ ਰਿਹਾ ਹੈ?
ਦੇਖੋ, ਜਿਹੜਾ ਮਾਨ ਸਾਹਿਬ ਨੇ ਸਟੈਂਡ ਲਿਆ ਨਾ, ਇਹ ਪਹਿਲਿਆਂ ਮੁੱਖ ਮੰਤਰੀਆਂ ਨੂੰ ਵੀ ਲੈਣਾ ਚਾਹੀਦਾ ਸੀ ਤੇ ਇਹ ਐਗਰੀਮੈਂਟ ਹੀ ਨਾ ਹੁੰਦੇ। ਜਦੋਂ ਮਾਨਯੋਗ ਮੁੱਖ ਅ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੀ ਦੇਸ਼ ਦੀ, ਤੇ ਇੱਥੋਂ ਦਰਬਾਰਾ ਸਿੰਘ ਮੁੱਖ ਮੰਤਰੀ ਸਨ, ਉਹਦੀ ਧੌਣ ਤੇ ਗੋਡਾ ਰੱਖ ਕੇ ਐਗਰੀਮੈਂਟ ਕਰਾਏ। ਉਹਨੂੰ ਇਹ ਧਮਕੀ ਦਿੱਤੀ ਵੀ ਜੇ ਤੇ ਸਾਈਨ ਕਰ ਦੇਂਗਾ ਐਗਰੀਮੈਂਟਾਂ ਤੇ ਠੀਕ ਹੈ, ਨਹੀਂ ਤੇ ਮੈਂ ਮੁੱਖ ਮੰਤਰੀ ਬਦਲ ਕੇ ਹੋਰ ਮੁੱਖ ਮੰਤਰੀ ਲਾ ਲੂੰ। ਦਰਬਾਰਾ ਸਿੰਘ ਨੇ ਆਪਦੀ ਕੁਰਸੀ ਬਚਾਉਣ ਦੀ ਖਾਤਰ ਚਾਲੀ ਪਰਸੈਂਟ ਪਾਣੀ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦੇਤਾ, ਸੱਠ ਪਰਸੈਂਟ ਸਾਡਾ ਹਿੱਸਾ। ਧੱਕੇ ਨਾਲ ਉਹ ਐਗਰੀਮੈਂਟ ਹੋਏ, ਉਹਦੇ ਮੁਤਾਬਕ ਅਸੀਂ ਫਿਰ ਵੀ ਇਹਨਾਂ ਨੂੰ ਪਾਣੀ ਦੇਈ ਗਏ। ਤੇ ਉਹਦੇ ਬਾਅਦ ਐਰਕਾ ਇਹਨਾਂ ਕੀ ਕੀਤਾ, ਉਹ ਪਾਣੀ ਦਸਾਂ ਮਹੀਨਿਆਂ 'ਚ ਵਰਤ ਕੇ ਤੇ ਮਗਰੋਂ ਦੋ ਮਹੀਨਿਆਂ ਦਾ ਜਿਹੜਾ ਪਾਣੀ ਨਜਾਇਜ਼ ਮੰਗਦੇ ਪਏ ਸੀ ਪੀਣ ਦਾ ਬਹਾਨਾ ਲਾ ਕੇ ਵੀ ਸਾਨੂੰ ਪਚਾਸੀ ਸੌ ਕਿਊਸਿਕ ਦਿਓ, ਜਿੰਨਾ ਪੀਣ ਨੂੰ ਇਹਨਾਂ ਨੂੰ ਚਾਹੀਦਾ ਉਹਦੇ ਨਾਲੋਂ ਤਿੰਨ ਗੁਣਾ ਪਾਣੀ ਮਾਨ ਸਾਹਿਬ ਨੇ ਇਹਨਾਂ ਨੂੰ ਦਿੱਤਾ। ਉਹਦੇ ਬਾਅਦ ਇਹਨਾਂ ਕੀ ਕੀਤਾ, ਧੱਕੇ ਨਾਲ ਬੀਬੀਐਮਬੀ ਦਾ ਚੇਅਰਮੈਨ ਬਦਲ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ। ਪਰ ਵੇਖੋ, ਪੰਜਾਬ ਦੇ ਲੋਕ ਉਹ ਨੇ, ਪਿਆਰ ਨਾਲ ਤੇ ਭਾਵੇਂ ਇਹਨਾਂ ਦੀ ਜਾਨ ਲੈ ਲਓ, ਤੇ ਜੇ ਕਹੋ ਨਾ ਧੌਣ ਤੇ ਗੋਡਾ ਰੱਖ ਕੇ ਧੱਕੇ ਨਾਲ ਆਪਾਂ ਪਾਣੀ ਲੈ ਜਾਵਾਂਗੇ, ਇਹ ਨਹੀਂ ਜਾਣ ਦਿੰਦੇ ਪੰਜਾਬ ਦੇ ਲੋਕ। ਮਾਨ ਸਾਹਿਬ ਨੇ ਰਾਖੀ ਕੀਤੀ, ਉਹਦੇ ਬਾਅਦ ਸਾਡੀ ਸਾਰੀ ਲੀਡਰਸ਼ਿਪ ਨੇ ਉੱਥੇ ਰਾਖੀ ਕੀਤੀ, ਕਿਸੇ ਬੀਜੇਪੀ ਵਾਲੇ ਦੀ ਜੁਰਤ ਨਹੀਂ ਪਈ ਆ ਕੇ ਪਾਣੀ ਛੱਡਣ। ਹਾਈ ਕੋਰਟ, ਸੁਪਰੀਮ ਕੋਰਟ ਨੇ ਪੰਜਾਬ ਦੇ ਹੱਕ 'ਚ ਫਤਵਾ ਦਿੱਤਾ, ਨੋਟਿਸ ਕੱਢਿਆ ਇਹਨੂੰ ਹਰਿਆਣੇ ਨੂੰ, ਹਰਿਆਣੇ ਦੀ ਸਰਕਾਰ ਨੂੰ ਵੀ ਤੁਸੀਂ ਕਾਹਦਾ ਪਾਣੀ ਮੰਗਦੇ, ਜਿੰਨਾ ਪਾਣੀ ਤੁਹਾਡਾ ਬਣਦਾ ਉਹ ਤੁਸੀਂ ਵਰਤ ਲਿਆ। ਤੇ ਚੇਅਰਮੈਨ ਬਦਲਣ ਦੀ ਕੀ ਰਾਤੋਂ ਰਾਤ ਲੋੜ ਪੈ ਗਈ, ਉਹ ਵੀ ਨੋਟਿਸ ਕੱਢਿਆ। ਜਿੱਤ ਪੰਜਾਬ ਦੀ ਹੋਈ ਜਦੋਂ ਕੋਈ ਸੱਚ ਨਾਲ ਖੜਦਾ। ਤੇ ਜੇ ਉਹ ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ ਮੁੱਖ ਮੰਤਰੀ ਜਿਹੜੇ ਪਹਿਲਾਂ ਬਣਦੇ ਰਹੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ, ਜੇ ਉਹ ਸਹੀ ਤਰੀਕੇ ਨਾਲ ਚੱਲਦੇ, ਐਗਰੀਮੈਂਟ ਹੀ ਨਾ ਹੁੰਦੇ ਯਾਰ, ਪੰਜਾਬ ਦਾ ਪਾਣੀ ਪੰਜਾਬ 'ਚ ਰਹਿੰਦਾ। ਸਾਡਾ ਪਾਣੀ ਦੋ ਚਾਰ ਪੰਜ ਫੁੱਟ ਤੇ ਹੀ ਨੀਵੇਂ ਥਾਂ ਟੋਆ ਪੁੱਟੀ ਦਾ ਪਾਣੀ ਨਿਕਲ ਆਉਂਦਾ ਸੀ। ਅੱਜ ਪਾਣੀ ਸਾਡਾ ਅਸੀਂ ਜਿਹੜਾ ਕੱਢਣ ਦੇ ਆ ਧਰਤੀ ਹੇਠੋਂ, ਘੱਟ ਤੋਂ ਘੱਟ ਜਿਹੜਾ ਸਭ ਤੋਂ ਉੱਚਾ ਨਾ ਉਹ ਤਿੰਨ ਸੌ ਫੁੱਟ ਤੋਂ ਕੱਢਣ ਦੇ, ਕਈ ਜਗ੍ਹਾ ਤੇ ਸੱਤ ਅੱਠ ਸੌ ਫੁੱਟ ਤੇ ਪਾਣੀ ਨਿਕਲਦੇ ਆ। ਜਿਵੇਂ ਅਸੀਂ ਠਾਹ ਨੂੰ ਤੁਰੇ ਜਾਂਦੇ, ਅਸੀਂ ਤੇ ਆਪਦਾ ਪਾਣੀ ਖਤਮ ਕਰੀ ਜਾਂਦੇ ਆ। ਤੇ ਜੇ ਤੇ ਹੋਵੇ ਸਾਡੇ ਕੋਲ ਵਾਧੂ ਪਾਣੀ, ਅਸੀਂ ਹਰਿਆਣੇ ਨੂੰ ਦੇ ਦੇ ਦੇਣ ਬਾਰੇ ਵੀ ਸੋਚ ਸਕਦੇ ਹਾਂ, ਪਰ ਅਜੇ ਸਾਡੇ ਪੰਜਾਬ ਕੋਲ ਸਿੰਚਾਈ ਪਾਣੀ ਨਹੀਂ ਹੈਗਾ, ਸਾਡੇ ਕਿਸਾਨਾਂ ਲਈ ਪਾਣੀ ਨਹੀਂ ਹੈਗਾ, ਇਹਨਾਂ ਨੂੰ ਪਾਣੀ ਆਪਾਂ ਕਿਵੇਂ ਦੇ ਦਈਏ? ਜਿਹੜਾ ਪੀਣ ਲਈ ਆ, ਉਹ ਮਾਨ ਸਾਹਿਬ ਨੇ ਜਦੋਂ ਰਾਜਸਥਾਨ 'ਚ ਆਰਮੀ ਆਈ ਆਪਣੀ, ਰਾਜਸਥਾਨ ਨੂੰ ਵਾਧੂ ਦੇਤਾ। ਇਹਨਾਂ ਨੂੰ ਵੀ ਸਤਾਰਾਂ ਸੌ ਕਿਊਸਿਕ ਚਾਹੀਦਾ, ਉਹਦਾ ਸੰਤਾਲੀ ਸੌ ਕਿਊਸਿਕ ਦੇਤਾ। ਪਰ ਜੇ ਕਹਿਣ ਵੀ ਹੁਣ ਅਸੀਂ ਜਿੰਨਾ ਪਾਣੀ ਲੈਣਾ ਉਹ ਵਰਤ ਕੇ ਤੇ ਹੁਣ ਧੱਕੇ ਨਾਲ ਤੁਹਾਡਾ ਪਾਣੀ ਵੀ ਲੈ ਕੇ ਜਾਣਾ, ਉਹ ਪੰਜਾਬ ਵਾਲੇ ਆਪਦੀ ਚੀਜ਼ ਨਹੀਂ ਕਿਸੇ ਨੂੰ ਖੋਹਣ ਦਿੰਦੇ ਧੱਕੇ ਨਾਲ, ਆਪ ਭਾਵੇਂ ਜੋ ਮਰਜ਼ੀ ਜਿਹਨੂੰ ਮਰਜ਼ੀ ਦੇ ਦੇਣ।
ਮੰਤਰੀ ਸਾਹਿਬ, ਆਖਰੀ ਸਵਾਲ ਵੀ ਹੈ ਕਿ ਪਿੰਡਾਂ ਦੇ ਲੋਕ ਵੀ ਖੁਸ਼ ਹੈ, ਪੰਜਾਬ ਦੇ ਲੋਕ ਵੀ ਜਿਹੜੇ ਖੁਸ਼ ਨੇ ਕਿ ਜਿਹੜੇ ਵੱਡੇ ਵੱਡੇ ਤਰਨਾਟ ਮੰਤਰੀ ਹੁੰਦੇ ਸੀ ਕਿਸੇ ਸਮੇਂ, ਉਹ ਪਿੰਡਾਂ ਦੇ ਵਿੱਚ ਆਉਣ ਲਾ ਤੇ ਆਮ ਆਦਮੀ ਦੀ ਸਰਕਾਰ ਨੇ, ਪਰ ਵਰਕਰ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਤੇ ਆਉਣ ਲਾ ਤੇ, ਪਰ ਨਾ ਤੇ ਸਾਨੂੰ ਕੋਈ ਜ਼ਿੰਮੇਵਾਰੀ ਮਿਲ ਰਹੀ ਹੈ ਤੇ ਨਾ ਹੀ ਜਿਹੜਾ ਸਾਡੀ ਕੋਈ ਸੁਣਵਾਈ ਹੋ ਰਹੀ। ਵਰਕਰਾਂ ਦਾ ਗੁੱਸਾ ਵੀ ਹੈ, ਲੋਕ ਖੁਸ਼ ਵੀ ਨੇ, ਕਿਵੇਂ ਵੇਖਦੇ ਹੋ ਜੀ?
ਵੇਖੋ, ਜਿੰਨੀ ਮੈਂ ਆਪਦੇ ਪੱਟੀ ਹਲਕੇ ਦੀ ਗੱਲ ਕਰਾਂ, ਜਿੰਨਾ ਮਾਣ ਸਨਮਾਨ, ਜਿੰਨੀ ਇੱਜ਼ਤ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪੱਟੀ ਹਲਕੇ 'ਚ ਮਿਲਦੀ ਹੈ ਨਾ, ਉਸ ਤਰ੍ਹਾਂ ਹੀ ਪੰਜਾਬ 'ਚ ਮਿਲਦੀ ਹੋਊਗੀ।
ਜੀ ਜੀ
ਸਾਡੇ ਪੱਟੀ ਹਲਕੇ ਦੇ ਜਿਹੜੇ ਸਾਡੇ ਵਰਕਰ ਆ ਨਾ, ਭਾਵੇਂ ਸਾਡੇ ਸਰਪੰਚ ਨੇ, ਮੈਂਬਰ ਪੰਚਾਇਤ ਨੇ, ਚੇਅਰਮੈਨ ਨੇ, ਸਾਰੇ ਸੰਤੁਸ਼ਟ ਆ, ਖੁਸ਼ ਆ।
ਜੀ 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 ਜੀ
ਆ ਮੇਰੇ ਨਾਲ ਹੀ ਸਾਰੇ ਖੜੇ ਆ। ਜਦੋਂ ਇਹ ਸਾਡੇ ਦਫ਼ਤਰ ਆਉਣ, ਇਹਨਾਂ ਦਾ ਜਿਹੜਾ ਵੀ ਕੰਮ ਹੋਵੇ, ਸਪੀਕਰ ਔਨ ਕਰਕੇ ਮੈਂ ਲਾਉਣਾ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਮਦਦ ਠੋਕ ਕੇ ਕੀਤੀ ਆ, ਵੀ ਕੋਈ ਦੂਜੇ ਅਕਾਲੀਆਂ ਕਾਂਗਰਸੀਆਂ ਵਾਲੇ ਲੀਡਰਾਂ ਵਾਂਗੂ ਗੋਲ ਗੱਲ ਨਹੀਂ ਕੀਤੀ ਵੀ ਕੰਨ ਨੂੰ ਫੋਨ ਲਾ ਕੇ ਤੇ ਇੰਗਲਿਸ਼ 'ਚ ਗੱਲ ਕਰ ਲਈਏ ਤੇ ਦੂਜੇ ਨੂੰ ਪਤਾ ਵੀ ਨਹੀਂ ਲੱਗਾ। ਸਪੀਕਰ ਔਨ ਕਰਕੇ ਗੱਲ ਕੀਤੀ ਤੇ ਨਾਲ ਠੋਕ ਕੇ ਕਹਤਾ ਵੀ ਇਹ ਮੇਰਾ ਵਰਕਰ ਨਹੀਂ, ਮੇਰਾ ਭਰਾ ਆ, ਇਹਦਾ ਕੰਮ ਕਰਕੇ ਮੈਨੂੰ ਬੈਕ ਕਾਲ ਕਰੋ, ਤੇ ਕੰਮ ਹੁੰਦੇ ਵੀ ਆ, ਲੋਕ ਖੁਸ਼ ਵੀ ਨੇ। ਵੀ ਜਿਹੜਾ ਜੈਨੂਅਨ ਕੰਮ ਉਹ ਤਾਂ ਮੈਂ ਰੁਕਣ ਹੀ ਨਹੀਂ ਦਿੰਦਾ ਕਿਸੇ ਦਾ, ਤੇ ਜਿਹੜਾ ਕੰਮ ਹੁਣ ਹੈਗਾ ਨਜਾਇਜ਼ ਹੋ ਨਹੀਂ ਸਕਦਾ, ਉਹ ਤੇ ਕੋਈ ਵੀ ਨਹੀਂ ਕਰ ਸਕਦਾ, ਨਜਾਇਜ਼ ਆਪਾਂ ਕਰਨਾ ਵੀ ਨਹੀਂ।
ਤੁਸੀਂ ਫਿਰ ਵੀ ਮੰਤਰੀ ਜੇ ਪਾਰਟੀ ਵੱਲੋਂ ਬੋਲਦੇ ਹੋਏ ਵਰਕਰਾਂ ਨੂੰ ਭਰੋਸਾ ਕੀ ਦਵਾਉਂਗੇ?
ਭਰੋਸਾ ਮੈਂ ਤੇ ਪੱਟੀ ਹਲਕੇ ਦੇ ਜਿਹੜੇ ਸਾਡੇ ਸੰਤੁਸ਼ਟ ਆ ਸਾਰੇ ਤੋਂ ਹੀ ਪੁੱਛੋ, ਪੰਜਾਬ ਦੇ ਵਰਕਰਾਂ ਨੂੰ ਵੀ ਇਹੋ ਹੀ ਆ ਵੀ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ, ਕੋਈ ਗੱਲ ਨਹੀਂ, ਪਾਰਟੀ ਤੁਹਾਡੀ ਪਾਰਟੀ ਆ, ਤੁਹਾਂ ਆਪਦੇ ਲਹੂ ਪਸੀਨੇ ਨਾਲ ਸਿੰਜ ਕੇ ਪਾਰਟੀ ਖੜੀ ਕੀਤੀ ਆ।
ਪੰਜਾਬ ਦੇ ਵਰਕਰ।
ਕਿਤੇ ਕੰਮ ਵੱਧ ਹੋ ਗਿਆ, ਘੱਟ ਹੋ ਗਿਆ, ਪਰ ਮੇਰੇ ਹਿਸਾਬ ਨਾਲ ਤੇ ਜਿਵੇਂ ਪੱਟੀ ਹਲਕੇ 'ਚ ਮੈਂ ਵਰਕਰਾਂ ਦੇ ਨਾਲ ਹਰ ਵੇਲੇ ਰਾਬਤਾ ਬਣਾ ਕੇ ਰੱਖਦਾ, ਦੂਜੇ ਵੀ ਸਾਡੇ ਐਮਐਲਏ ਮੰਤਰੀ ਰਾਬਤਾ ਬਣਾ ਕੇ ਰੱਖਦੇ ਆ, ਸਾਰੇ ਖੁਸ਼ ਨੇ, ਸਾਰੇ ਖੁਸ਼ਦਿਲ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ। ਵੈਸੇ ਹੀ ਇਹ ਇਹਨਾਂ ਦੀ ਤਬੀਅਤ ਹੀ ਖੁਸ਼ਦਿਲ ਆ, ਚੜ੍ਹਦੀ ਕਲਾ 'ਚ ਰਹਿੰਦੇ ਆ ਤੇ ਚੜ੍ਹਦੀ ਕਲਾ ਰਹਿਣਗੇ। ਇਹ ਜਿਹੜਾ ਕੋਈ ਪ੍ਰੋਪੋਗੰਡਾ ਕਰਦੇ ਨੇ, ਵਿਰੋਧੀ ਪਾਰਟੀਆਂ ਵਾਲੇ ਕਰਦੇ ਆ, ਅਕਾਲੀ ਕਾਂਗਰਸੀ ਕਰਦੇ ਆ, ਸਾਡੇ ਵਾਲੇ ਖੁਸ਼ ਆ, ਉਹ ਜਾਣ ਕੇ ਕਿਤੇ ਨਾ ਕਿਤੇ ਚੁੱਕਣਾ ਦੇ ਕੇ ਖਰਾਬ ਕਰਦੇ ਸਾਡੇ ਬੰਦਿਆਂ ਨੂੰ।
ਸਤਾਈ
ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ। ਅਠਾਰਾਂ ਤੋਂ ਵੀਹ ਪਰਸੈਂਟ ਨਹਿਰੀ ਪਾਣੀ ਵਰਤਿਆ ਜਾਂਦਾ ਸੀ ਅਕਾਲੀ ਦਲ ਕਾਂਗਰਸ ਵੇਲੇ, ਅੱਜ ਸੱਠ ਪਰਸੈਂਟ ਨਹਿਰੀ ਪਾਣੀ ਖੇਤਾਂ ਨੂੰ ਲੱਗਣ ਲੱਗ ਪਿਆ। ਮੈਂ ਆਪ ਵਾਹੀ ਕਰਦਾ, ਖੇਤੀ ਕਰਦਾ, ਮ- ਵੇਖੋ ਪ੍ਰੈਕਟੀਕਲ ਬੰਦਾ ਮੈਂ, ਪ੍ਰੈਕਟੀਕਲੀ ਦੋ ਹਜ਼ਾਰ ਬਾਈ ਤੱਕ ਹਰ ਸਾਲ ਜਦੋਂ ਝੋਨਾ ਲੱਗਣਾ, ਔੜ ਲੱਗਣੀ, ਦਸ ਫੁੱਟ ਦਾ ਇੱਕ ਪੈਪ ਤੇ ਪੈਂਦਾ ਪੈਂਦਾ, ਕਈ ਵਾਰ ਜ਼ਿਆਦਾ ਔੜ ਲੱਗਣੀ, ਸਾਉਣ ਦਾ ਮਹੀਨਾ ਮਹੀਨਾ ਪੈਣਾ, ਸਾਉਣ ਦੇ ਮਹੀਨੇ ਦੂਜਾ ਪੈਪ ਪੈ ਜਾਣਾ, ਦੋ ਦੋ ਪੈਪ ਪਾਉਂਦੇ ਰਹੇ ਅਸੀਂ। ਵੀਹ ਵੀਹ ਫੁੱਟ ਹਰ ਸਾਲ ਲੈਵਲ ਥੱਲੇ ਜਾਂਦਾ ਰਿਹਾ। ਬਾਈ ਨੂੰ ਛੱਡ ਦੋ, ਤੇਈ ਵਾਲਾ ਸੀਜ਼ਨ ਝੋਨੇ ਦਾ ਤੇ ਚੌਵੀ ਵਾਲਾ ਸੀਜ਼ਨ, ਦੋ ਸੀਜ਼ਨ ਲੰਘੇ ਆ, ਕੋਈ ਪੈਪ ਪਾਉਣ ਦੀ ਲੋੜ ਨਹੀਂ ਪਈ, ਜਿੱਥੇ ਡਿਲੀਵਰੀਆਂ ਉੱਥੇ ਹੀ ਖਲੋਤੀਆਂ। ਹੋ ਸਕਦਾ ਪੰਜ ਸੱਤ ਫੁੱਟ ਪਾਣੀ ਦਾ ਲੈਵਲ ਤਾਂ ਭਾਵੇਂ ਆਇਆ ਹੋਵੇ। ਐਰਕਾਂ ਸੱਠ ਫੁੱਟ, ਅਗਲੇ ਸਾਲ ਅੱਸੀ ਹੋ ਜਾਣਾ, ਉਦੋਂ ਅਗਲੇ ਸਾਲ ਸੌ ਪਰਸੈਂਟ ਹੋ ਗਿਆ ਤੇ ਪਾਣੀ ਸਾਡਾ ਫੇਰ ਉਸੇ ਤਰ੍ਹਾਂ ਦਸ ਬਾਰਾਂ ਫੁੱਟ ਤੇ ਆ ਜਾਣਾ। ਇਹ ਕੰਮ ਕੀਤਾ। ਸਭ ਤੋਂ ਵੱਡੀ ਲੋੜ ਤੇ ਪਾਣੀ ਦੀ ਹੈ, ਜੇ ਪਾਣੀ ਰਹੂ ਤੇ ਪੰਜਾਬ ਆ। ਉਹਦੇ ਬਾਅਦ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਕਰਪਸ਼ਨ ਜਿਹੜੀ ਆ ਉਹਦੇ 'ਚ ਤਹਿਸੀਲਦਾਰਾਂ ਨੂੰ, ਆਰਟੀਏ ਦਫ਼ਤਰਾਂ ਨੂੰ, ਹੋਰ ਜਿੰਨੇ ਦਫ਼ਤਰ ਸੀ ਸਾਰਿਆਂ ਤੇ ਸਕੰਜਾ ਕੱਸਿਆ। ਬਹੁਤ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋ ਗਈ ਹੈ, ਕਿਸੇ ਚੀਜ਼ ਨੂੰ ਖਤਮ ਕਰਦੇ ਟਾਈਮ ਲੱਗਦਾ, ਪਰ ਬਹੁਤ ਘੱਟ ਮੌਕੇ ਮਿਲਦੇ ਆ ਜਿੱਥੇ ਕੋਈ ਕਵੇ ਵੀ ਮੇਰੇ ਤੋਂ ਕਿਸੇ ਨੇ ਪੈਸੇ ਮੰਗੇ ਆ। ਖੱਜਲ ਖੁਆਰੀ ਘਟ ਗਈ ਸਰਕਾਰੀ ਦਫ਼ਤਰਾਂ ਦੀ, ਬੜੇ ਸੌਖੇ ਕੰਮ ਹੋਣ ਲੱਗ ਪਏ ਲੋਕਾਂ ਦੇ। ਆ ਨਸ਼ੇ ਤੇ ਸਕੰਜਾ ਕੱਸਿਆ ਗਿਆ, ਪੁਲਿਸ ਨੂੰ ਫ੍ਰੀ ਹੈਂਡ ਕਰਤਾ। ਲੋਕਾਂ ਨੂੰ ਇਹ ਤਾਂ ਪਤਾ ਲੱਗਦਾ ਨਾ ਵਾਕਈ ਆਮ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਸੁਣਵਾਈ ਹੁੰਦੀ ਆ। ਭਾਵੇਂ ਸਾਡੀ ਪਾਰਟੀ ਦਾ ਬੰਦਾ ਕਿਸੇ ਨਾਲ ਕੋਈ ਧੱਕਾ ਮੁੱਕੀ ਕਰਦਾ ਨਾ, ਕੋਈ ਝਗੜਾ ਕਰਦਾ, ਤੇ ਜੇ ਸਾਡਾ ਬੰਦਾ ਗਲਤ ਉੱਤੇ ਠੋਕ ਕੇ ਕਾਰਵਾਈ ਹੁੰਦੀ ਹੈ। ਜੇ ਕੋਈ ਹੋਰ ਬੰਦਾ ਕਾਨੂੰਨ ਨੂੰ ਹੱਥ ਲੈਂਦਾ ਉੱਤੇ ਵੀ ਕਾਰਵਾਈ ਹੁੰਦੀ ਹੈ। ਲੋਕਾਂ ਦੀ ਸੁਣਵਾਈ ਸ਼ੁਰੂ ਹੋ ਗਈ। ਤੇ ਪੁਰਾਣੀਆਂ ਪਾਰਟੀਆਂ 'ਚ ਭਾਵੇਂ ਕੋਈ ਕਿਸੇ ਦੀਆਂ ਲੱਤਾਂ ਭੰਨ ਦਿੰਦਾ, ਜੇ ਉਹ ਪਾਰਟੀ ਦੇ ਨਾਲ ਹੀ, ਤੇ ਉਲਟਾ ਦੂਜੇ ਦੇ ਪਰਚਾ ਕਰਕੇ ਦਬਾ ਕੇ ਰਾਜੀਨਾਮਾ ਕੀਤਾ ਜਾਂਦਾ ਸੀ। ਆਪਣੀ ਸਰਕਾਰ 'ਚ ਕਿਸੇ ਤੇ ਝੂਠੀ ਛੱਬੀ ਨਹੀਂ ਬਣੀ, ਝੂਠੀ ਤਿੰਨ ਸੌ ਸੱਤ ਨਹੀਂ ਬਣੀ, ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਗਿਆ, ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਗਈ। ਆਪ ਦਾ ਹੱਕ ਲਿਆ ਉਹ ਕਿਸੇ ਨੇ ਲਿਆ, ਕਿਸੇ ਦਾ ਹੱਕ ਨਹੀਂ ਖਾਧਾ।
ਧੰਨਵਾਦ।
ਧੰਨਵਾਦ।